ਇਹ ਇੱਕ ਮੋਟਰਸਾਈਕਲ ਰੋਕਿਆ ਗਿਆ ਟ੍ਰੈਫਿਕ ਪੁਲਿਸ ਵਾਲਿਆਂ ਵੱਲੋਂ, ਜਿਹੜਾ ਕਿ ਇਹ ਐਚਪੀ, ਮੇਰੇ ਖਿਆਲ ਨਾਲ ਕਿਹੜੀ ਗੈਸ ਏਜੰਸੀ ਆ ਵੀਰੇ?
इंजन का।
ਇੰਡੀਅਨ ਕਾ। ਅੱਛਾ, ਇਹ ਮਤਲਬ ਵਿੱਚ ਇਹਦੇ ਗੈਸ ਸਿਲੰਡਰ ਰੱਖੇ ਗਏ ਆ। ਇਹਦੇ ਵਿੱਚ ਇੰਡੀਅਨ ਗੈਸ ਲਿਖਿਆ ਗਿਆ, ਲੇਕਿਨ ਇਹਦੇ ਉੱਤੇ ਕੋਈ ਨੰਬਰ ਪਲੇਟ ਨਹੀਂ, ਕੋਈ ਕੁਛ ਨਹੀਂ। ਮਤਲਬ ਇਹ ਸਰਕਾਰ ਨੇ ਟੂ ਵੀਲਰ ਦਾ ਇਹਨਾਂ ਨੂੰ ਅਲਾਉ ਕੀਤਾ ਵੀ ਟੂ ਵੀਲਰ, ਪਰ ਇਹ ਇਹਨਾਂ ਨੂੰ ਕੌਣ ਸਮਝਾਊਗਾ ਗੈਸ ਵਾਲਿਆਂ ਨੂੰ ਵੀ ਭਾਈ ਸਾਹਿਬ, ਜਿਹੜੇ ਗੈਸ ਆ ਉਹ ਗਵਰਨਮੈਂਟ ਮਨਜ਼ੂਰ ਸ਼ੁਦਾ ਚੀਜ਼ਾਂ ਦੇ ਉੱਤੇ ਹੀ, ਵਹੀਕਲਾਂ ਦੇ ਉੱਤੇ ਹੀ ਤੁਸੀਂ ਇਹਨੂੰ ਕੈਰੀ ਕਰ ਸਕਦੇ ਆ। ਲੇਕਿਨ ਇਹ ਜਨਾਬ ਉਹਨਾਂ ਨੇ ਕੁਝ ਵੀ ਨਹੀਂ ਉੱਤੇ, ਬਸ ਆਹ ਗੈਸ ਲਿਖਿਆ ਹੈ, ਕੋਈ ਨੰਬਰ ਨਹੀਂ, ਕੋਈ ਕੁਝ ਨਹੀਂ। ਪਹਿਲੀ ਗੱਲ, ਨੰਬਰ ਦੀ ਤਾਂ ਅਸੀਂ ਗੱਲ ਹੀ ਨਹੀਂ ਕਰਦੇ, ਅਸੀਂ ਗੱਲ ਕਰਦੇ ਆਂ ਵੀ ਇਹ ਟੂ ਵੀਲਰ ਸਰਕਾਰ ਨੇ ਦਿੱਤਾ ਸੀ, ਲੇਕਿਨ ਇਹਨੀ ਆਪਣੇ ਕੋਲੋਂ ਬਣਾ ਲਿਆ ਥ੍ਰੀ ਵੀਲਰ। ਦੇਖ ਸਕਦੇ ਆ ਤੁਸੀਂ। ਮੇਰੀ ਕੋਈ ਬਾਤ ਤੇਰੇ ਨਾਲ ਦੁਸ਼ਮਣੀ ਨਹੀਂ ਹੈਗੀ, ਤੈਨੂੰ ਟ੍ਰੈਫਿਕ ਵਾਲਿਆਂ ਨੇ ਰੋਕਿਆ। ਤੁਹਾਡਾ ਨਾਮ ਕੀ ਹੈ ਭਾਜੀ?
बरिंदर, बरिंदर।
ਵਰਿੰਦਰ, ਅਹ, ਆਪਣੇ ਤੇਰੇ ਅਹ, ਮਾਲਕ ਨੇ ਦੱਸਿਆ ਨਹੀਂ ਵੀ ਇਹ ਇਲੀਗਲ ਆ, ਆਪਾਂ ਇਦਾਂ ਕਰ ਨਹੀਂ ਸਕਦੇ?
नहीं नहीं, गड्डी है तो हम लोग ले ले लिया है, चलाते हैं गैस सप्लाई।
ਹਾਂ, ਤੇ ਫਿਰ ਗੱਡੀ ਉਹ ਲੈ ਕੇ ਤੇ ਇਹਨੂੰ ਕਾਹਤੇ ਰੱਖਿਆ ਹੈ ਫਿਰ?
सिलेंडर सिलेंडर सप्लाई देने के लिए।
ਹਾਂ,
पहले रिक्शा चलाते थे, अब हम।
ਚਲੋ ਹੁਣ ਤੇਰਾ ਤਾਂ ਕੋਈ ਕਸੂਰ ਨਹੀਂ, ਮਾਲਕ ਜਿਹੜਾ ਹੈਗਾ ਉਹ ਇੱਦਾਂ ਕਰਦਾ। ਆਪਣੇ ਮਾਲਕ ਨੂੰ ਕਹਿਣਾ ਵੀ ਮੈਨੂੰ ਜਿਹੜੀ ਪੰਜਾਬ ਗਵਰਨਮੈਂਟ ਦੇ ਜਾਂ ਇੰਡੀਅਨ ਗਵਰਨਮੈਂਟ ਨੇ ਸਾਨੂੰ ਜਿਹੜਾ ਅਲਾਉ ਕੀਤਾ, ਅ, ਸਾਨੂੰ ਉਹ ਵਹੀਕਲ ਦਿਓ, ਇਹਦੇ ਉੱਤੇ ਆਪਾਂ ਕੈਰੀ ਨਹੀਂ ਕਰਨਾ ਜਿਹੜਾ ਇਹ ਖਤਰੇ ਆ।
जी।
ਤੈਨੂੰ ਪਤਾ ਮੰਡਿਆਲੀ ਕਿੰਨਾ ਅ, ਧਮਾਕਾ ਹੋਇਆ ਹਨਾ, ਇਸ ਕਰਕੇ ਗੈਸ ਆ, ਤੇਰੀ ਖੁਦ ਦੀ ਵੀ ਜਾਨ ਖਤਰੇ 'ਚ ਆ ਹਨਾ।
हाँ जी पजी। ठीक है।
ਇਹਦਾ ਅੱਗੇ ਤੋਂ ਧਿਆਨ ਰੱਖਣਾ ਮੇਰਾ ਭਰਾ ਹਨਾ। Thank you
ਅਸੀਂ ਕਰੋ ਠੀਕ ਇਹ ਆਪ ਕਿਸ ਲਿੱਤਾ ਪਿਆ ਨਾ ਜੀ। ਫੋਟੋ ਕਾਪੀ ਹੈ ਆਪਕੀ? ਫੋਟੋ ਕਾਪੀ ਨਹੀਂ, ਫੋਟੋ ਮੰਗਾ ਲੈਂਦਾ।
ਮੰਗਾਓ, ਜਲਦੀ ਮੰਗਾਓ।
ਸਰ. ਇੱਕ ਤਾਂ ਇਹ ਫੋਨ ਦੇ ਉੱਤੇ ਗੱਲ ਕਰ ਰਿਹਾ, ਉੱਤੋਂ ਤੁਹਾਨੂੰ ਦੇਖ ਕੇ ਇਹ ਅਣਦੇਖਾ, ਤਿੰਨ ਬੰਦੇ ਪਿੱਛੇ ਪਰ ਜਗਾੜੂ ਰੇੜੀ। ਇਹਦਾ ਹੁਣ ਕੀ ਐਕਸ਼ਨ ਲਓਗੇ ਤੁਸੀਂ?
ਇਹਦਾ ਇੱਕ ਨੰਬਰ ਪਲੇਟ ਦਾ ਤੇ ਇੱਕ ਇਹਦਾ ਮੋਬਾਈਲ ਦਾ, ਦੋਨੇ ਚਲਾਨ ਕਰ ਦੇਣਾ।
ਅੱਛਾ ਜੀ, ਦੋਨੇ ਚਲਾਨ। ਜੇ ਇਹਦੇ ਕੋਲ ਕੁਝ ਵੀ ਨਾ ਹੋਇਆ
ਫਿਰ ਬੰਦ ਕਰ ਦੇਣਾ ਜੀ।
ਫੇਰ ਬੰਦ ਕਰੋਗੇ ਤੁਸੀਂ?
ਫਿਰ ਬੰਦ ਕਰਨਾ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਨਾਬ?
ਭਾਈ ਇਹ ਆਰਸੀ ਵੀ ਹੈਗੀ, ਕਿਸ਼ਤਾਂ ਲਿੱਤਾ ਪਿਆ ਮੋਟਰਸਾਈਕਲ।
ਤੁਸੀਂ ਕੀਤਾ ਠੀਕ ਆ, ਤੁਸੀਂ ਫੋਨ ਦੇ ਉੱਤੇ ਗੱਲ ਕਰਦੇ ਆ, ਤਿੰਨ ਬੰਦੇ ਤੁਸੀਂ ਬੈਠੇ, ਉੱਤੋਂ ਜਗਾੜੂ ਰੇੜੀ ਆ, ਕੀ ਕਹਿਣਾ ਚਾਹੋਗੇ?
ਸਰ ਜ਼ਰੂਰੀ ਫੋਨ ਆਇਆ, ਹਸਪਤਾਲ ਚੋਂ ਫੋਨ ਆਇਆ ਸੀ, ਉੱਥੇ ਚੱਲੇ ਸੀ।
ਨਹੀਂ, ਫੋਨ ਆਇਆ ਠੀਕ ਹੈ, ਪਰ ਉਹਨੂੰ ਸਾਈਡ ਦੇ ਉੱਤੇ ਰੋਕ ਲਓ, ਤੁਹਾਡੇ ਕਰਕੇ ਉਹ ਟ੍ਰੈਫਿਕ ਜਾਮ ਆ ਪਿੱਛੇ, ਗਲਤ ਗੱਲ ਆ ਨਾ ਬਾਈ, ਠੀਕ ਹੈ ਕਿ ਨਹੀਂ?